ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਧ ਪੰਜਾਬੇ ਸਿੰਘ ਫਿਰੈ ਜਿਮ ਬੇਲੇ ਕੇ ਸ਼ੇਰ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਇੱਕਦਮ ਮੈਂ ਤ੍ਰਭਕ ਕੇ ਉੱਠਿਆ, ਸਮਾਂ ਦੇਖਿਆ ਸਵੇਰ ਦਾ ਡੇਢ ਕੁ ਵੱਜਿਆ ਸੀ। ਇਹ ਕਿਹੜਾ ਵੇਲਾ ਹੈ ਜੈਕਾਰੇ ਦਾ? ਸ਼ਾਇਦ ਮੇਰਾ ਸੁਪਨਾ ਹੋਵੇਗਾ। ਇਹ ਕਹਿੰਦਿਆਂ ਮੈਂ ਚਾਦਰ ਖਿੱਚ ਕੇ ਉੱਤੇ ਲਈ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਾ। ਕਈ ਦਿਨਾਂ ਤੋਂ ਆਨੰਦਪੁਰ ਸਾਹਿਬ ਵਿਚਰਦਿਆਂ ਹੋਣ ਕਰਕੇ ਐਸੇ ਸੁਪਨੇ ਆਉਣੇ ਸੁਭਾਵਿਕ ਹਨ। ਅੱਖਾਂ ਮੀਚੀਆਂ, ਪਰ ਇੱਕ ਮਿੱਠੀ ਜਿਹੀ ਅਚਬੀ ਨੇ ਸੌਣ ਨਾ ਦਿੱਤਾ। ਸਤਿਨਾਮ ਸ੍ਰੀ ਵਾਹਿਗੁਰੂ ਦੀਆਂ ਧੁਨੀਆਂ ਗੂੰਜ ਰਹੀਆਂ ਸਨ। ਕਈ ਵਾਰ ਜੀਅ ਕੀਤਾ ਕਿ ਉੱਠ ਕੇ ਬਾਹਰ ਜਾਵਾਂ ਤੇ ਦੇਖਾਂ, ਫੇਰ ਸੋਚਿਆ ਕਿ ਕਿਉਂ ਆਪਦੀ ਇੱਕ ਸੋਹਣੀ ਮਿੱਥ ਨੂੰ ਟੁੱਟਣ ਦਿੱਤਾ ਜਾਵੇ, ਤੇ ਨਾਲ ਹੀ ਖਿਆਲ ਆਇਆ ਕਿ ਜੇ ਮੇਰੀ ਮਿੱਥ ਸੱਚ ਹੋਈ ਤਾਂ ਉਸ ਸੱਚਾਈ ਨੂੰ ਸੰਭਾਲਾਂਗਾ ਕਿਵੇਂ? ਐਸੇ ਵਰਤਾਰੇ ਸਾਖੀਆਂ ਰਾਹੀਂ ਸੁਣਨ ਨੂੰ ਬਹੁਤ ਆਨੰਦ ਦਿੰਦੇ ਹਨ, ਪਰ ਤੁਸੀਂ ਏਡੇ ਜੋਗੇ ਨਹੀਂ ਕਿ ਇਹ ਤੁਹਾਡੇ ਅੱਗੇ ਪ੍ਰਤੱਖ ਹੋ ਜਾਣ ਤੇ ਤੁਸੀਂ ਇਹਨਾਂ ਨੂੰ ਪਰਚਾ ਪਚਾ ਸਕੋ। ਛੋਟੇ ਹੁੰਦਿਆਂ ਮੈਂ ਆਪਣੇ ਬਾਪੀ ਬਾਪੂ ਤੋਂ ਸੁਣਦਾ ਹੁੰਦਾ ਸੀ ਕਿ ਆਨੰਦਪੁਰ ਸਾਹਿਬ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਸੱਚੇ ਪਾਤਸ਼ਾਹ ਨਾਲ ਵਿਚਰਨ ਵਾਲੇ ਸਿੱਖ ਮਹਾਰਾਜ ਤੋਂ ਆਮ ਹੀ ਅਰਦਾਸ ਵਿੱਚ ਇਹ ਮੰਗ ਲਿਆ ਕਰਦੇ ਸਨ ਕਿ ਮਹਾਰਾਜ, ਸਾਡੀ ਮੁਕਤੀ ਇਸੇ ਵਿੱਚ ਹੈ ਕਿ ਅਸੀਂ ਕਾਇਨਾਤ ਦੀ ਸਮਾਪਤੀ ਤੱਕ ਆਨੰਦਪੁਰ ਸਾਹਿਬ ਹੀ ਰਹੀਏ। ਉਹਨਾਂ ਨੂੰ ਕਿਵੇਂ ਪਤਾ ਹੁੰਦਾ ਸੀ ਕਿ ਉਹ ਮੁਕਤ ਹੀ ਹੋਣਗੇ? ਮੇਰੇ ਬਾਲ ਮਨ ਨੇ ਤਰਕ ਕਰਨਾ। ਜਿਹਨੇ ਕਲਗੀਧਰ ਜੀਆਂ ਦਾ ਦੀਦਾਰ ਕਰ ਲਿਆ, ਉਹ ਸਿਰਫ ਆਪ ਹੀ ਨਹੀਂ, ਉਸ ਦਾ ਸਗਲ ਪਰਿਵਾਰ ਵੀ ਮੁਕਤ ਹੈ। ਇਹ ਬਾਪੂ ਜੀ ਨੇ ਮੁਸਕਰਾਉਂਦਿਆਂ ਕਹਿਣਾ। ਮੇਰੇ ਅੰਦਰ ਇਹੋ ਕੁਝ ਚੱਲ ਰਿਹਾ ਸੀ ਕਿ ਸੱਚਮੁੱਚ ਕੌਣ ਚਾਹੇਗਾ ਆਨੰਦਪੁਰ ਸਾਹਿਬ ਛੱਡ ਕੇ ਜਾਣਾ? ਮੈਨੂੰ ਕੁਝ ਦਿਨ ਹੋਏ ਹਨ ਤੇ ਜਾਪ ਰਿਹਾ ਹੈ ਕਿ ਆਖਰੀ ਮੰਜ਼ਿਲ ਇਹੋ ਹੈ, ਤੇ ਜਿਨ੍ਹਾਂ ਸੱਚੇ ਪਾਤਸ਼ਾਹ ਦੀ ਸੰਗਤ ਮਾਣੀ, ਆਪਣੇ ਹੱਥੀਂ ਕਿਲ੍ਹੇ ਉਸਾਰੇ, ਵੱਡੇ ਸਾਹਿਬਜ਼ਾਦਿਆਂ ਨਾਲ ਘੋੜ ਸਵਾਰੀ ਕੀਤੀ, ਛੋਟੇ ਸਾਹਿਬਜ਼ਾਦਿਆਂ ਨਾਲ ਗੱਤਕਾ ਖੇਡਿਆ, ਕੇਸਗੜ੍ਹ ਸਾਹਿਬ ਵਾਪਰੇ, ਸ੍ਰਿਸ਼ਟੀ ਦੇ ਸਭ ਤੋਂ ਵੱਡੇ ਕੌਤਕ ਦਾ ਹਿੱਸਾ ਬਣੇ, ਉਹਨਾਂ ਦਾ ਕਦ ਜੀ ਕੀਤਾ ਹੋਵੇਗਾ ਕਿਤੇ ਹੋਰ ਜਾਣ ਨੂੰ? ਸਵਰਗ ਤਾਂ ਉਹਨਾਂ ਨੂੰ ਕਲਗੀਧਰ ਜੀਆਂ ਦੇ ਜੋੜਿਆਂ ਦੀ ਖਾਕ ਹੀ ਜਾਪਦਾ ਹੋਵੇਗਾ। ਉਹੀ ਹੋਣਗੇ ਜੋ ਬਾਹਰ ਜਾਪ ਕਰ ਰਹੇ ਹਨ, ਉਹੀ ਨੇ ਜਿਹੜੇ ਜੈਕਾਰੇ ਛੱਡ ਰਹੇ ਹਨ। ਮੈਂ ਨਹੀਂ ਬਾਹਰ ਜਾਵਾਂਗਾ। ਕਿਵੇਂ ਉਹਨਾਂ ਦਾ ਸਾਹਮਣਾ ਕਰਾਂਗਾ? ਕੀ ਕਹਾਂਗਾ ਕਿ ਨਾਮ ਨਾਲ ਤਾਂ ਮੈਂ ਵੀ ਸਿੰਘ ਲਾਉਂਦਾ ਹਾਂ, ਪਰ ਕਰਮ ਕੋਈ ਸਿੰਘ ਕੋਈ ਨਹੀਂ ਤੁਹਾਡੇ ਜਿਹਾ। ਇਸੇ ਖਿੱਚੋਤਾਣ ਜਿਹੀ ਵਿੱਚ ਸਾਂ ਕਿ ਘੜੀ ਦਾ ਅਲਾਰਮ ਵੱਜ ਗਿਆ। ਸਾਰੀ ਉਮਰ ਕੱਢ ਦਿੱਤੀ, ਬਿਨਾਂ ਅਲਾਰਮ ਤੋਂ ਉੱਠਣ ਦਾ ਤਾਂ ਸੁਭਾਅ ਹੀ ਪੱਕਿਆ ਨਹੀਂ, ਤੇ ਗੱਲਾਂ ਸ਼ਹੀਦ ਸਿੰਘਾਂ ਦੇ ਦੀਦਾਰ ਦੀਆਂ। ਇੱਕਦਮ ਮੇਰਾ ਆਪਣੇ ਆਪ ਤੇ ਹਾਸਾ ਜਿਹਾ ਨਿਕਲ ਗਿਆ। ਕਿਵੇਂ ਮੈਂ ਸੋਚ ਲਿਆ ਕਿ ਕੋਈ ਵੱਡਾ ਵਾਪਾਰ ਮੇਰੇ ਨਾਲ ਵਾਪਰ ਸਕੇਗਾ ਤੇ ਸ਼ਹੀਦ ਸਿੰਘ ਮੈਨੂੰ ਦਿਖਾਈ ਦੇ ਜਾਣਗੇ।
ਖ਼ੈਰ, ਉੱਠ ਕੇ ਤਿਆਰ ਹੋਣ ਲੱਗਾ। ਸੋਚ ਕੇ ਪਿਆ ਸੀ ਕਿ ਅੰਮ੍ਰਿਤ ਵੇਲੇ ਤਖ਼ਤ ਸਾਹਿਬ ਤੇ ਜਾਵਾਂਗਾ। ਨਹਾਉਂਦੇ ਹੋਏ ਵੀ ਮੇਰੇ ਅੰਦਰ ਇਹੋ ਕੁਝ ਚੱਲਦਾ ਰਿਹਾ। ਅਨੰਦਪੁਰ ਸਾਹਿਬ ਮੱਥਾ ਟੇਕ ਕੇ ਵਾਪਸ ਨਾਨਕੀਂ ਗਿਆ ਤਾਂ ਅੱਗੇ ਪਿੰਡ ਦੇ ਬੱਸ ਅੱਡੇ ਵਿੱਚ ਕੰਦੀ ਨਿਹੰਗ ਬੈਠਾ ਹੋਇਆ ਸੀ। ਆਪਣੇ ਉਸੇ ਅੰਦਾਜ਼ ਵਿੱਚ, ਇੱਕ ਹੱਥ ਸਿਮਰਨਾ, ਦੂਜੇ ਹੱਥ ਬਰਛਾ, ਚੰਦ ਤੋੜੇ ਨਾਲ ਸਜਿਆ ਉੱਚਾ ਦੁਮਾਲਾ। ਬਾਪੂ ਜੀ ਦੱਸਿਆ ਕਰਦੇ ਸਨ ਕਿ ਕੰਦੀ ਦਾ ਨਾਮ ਤਾਂ ਕੁਦਰਤ ਸਿੰਘ ਨਿਹੰਗ ਹੈ, ਪਰ ਪਤਾ ਨਹੀਂ ਕਿਵੇਂ ਕੰਦੀ ਨਿਹੰਗ ਪਕਾ ਦਿੱਤਾ ਪਿੰਡ ਵਾਲਿਆਂ ਨੇ। ਕੁਦਰਤ ਸਿੰਘ ਨਿਹੰਗ ਕਿੱਡਾ ਖੂਬਸੂਰਤ ਨਾਮ ਹੈ। ਜਦ ਚੌਂਕੜਾ ਮਾਰ ਕੇ ਬੈਠ ਜਾਂਦਾ ਤਾਂ ਜਾਪਦਾ ਜਿਵੇਂ ਸਮੁੱਚੀ ਕਾਇਨਾਤ ਆਰਾਮ ਕਰਨ ਲਈ ਗੋਦ ਵਿੱਚ ਆ ਕੇ ਲੇਟ ਗਈ ਹੋਵੇ। ਇੱਕ ਬੋਧ ਮੱਠ ਵਿੱਚ ਕਿਸੇ ਬੋਧ ਭਿਕਸ਼ੂ ਨੇ ਮੇਰੇ ਚੌਂਕੜੇ ਨੂੰ ਦੇਖ ਕੇ ਕਿਹਾ ਸੀ ਕਿ ਤੁਹਾਡੇ ਚੌਂਕੜੇ ਦਾ ਆਕਾਰ ਇੱਕ ਓਅੰਕਾਰ ਦੇ ਖੁੱਲ੍ਹੇ ਊੜੇ ਜਿਹਾ ਹੈ। ਮੈਨੂੰ ਕਦੇ ਆਪਣੇ ਚੌਂਕੜੇ ਵਿੱਚੋਂ ਤਾਂ ਨਹੀਂ, ਪਰ ਕੰਦੀ ਨਿਹੰਗ ਦੇ ਚੌਂਕੜੇ ਵਿੱਚੋਂ ਜ਼ਰੂਰ ਇੱਕ ਓਅੰਕਾਰ ਦਾ ਝੋਲਾ ਪੈਂਦਾ ਸੀ। ਇੱਕ ਈਰਾਨੀ ਕਵੀ ਕਹਿੰਦਾ ਹੁੰਦਾ ਸੀ ਕਿ ਪ੍ਰਮਾਤਮਾ ਤਾਂ ਤੁਹਾਡੀ ਗੋਦ ਵਿੱਚ ਖੇਡਣ ਲਈ ਉਤਾਵਲਾ ਹੈ, ਤੁਸੀਂ ਵੀ ਤਾਂ ਆਪਣੀ ਗੋਦ ਬ੍ਰਹਿਮੰਡ ਜਿੱਡੀ ਕਰੋ। ਬਾਬੇ ਕੰਦੀ ਦੀ ਗੋਦ ਸੱਚਮੁੱਚ ਕਾਇਨਾਤ ਜਿਹੀ ਹੋ ਜਾਂਦੀ ਸੀ ਜਦ ਉਹ ਚੌਂਕੜਾ ਮਾਰ ਕੇ ਬੈਠ ਜਾਂਦਾ। ਅਕਾਲ ਪੁਰਖ ਕੁਝ ਪਲਾਂ ਲਈ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਭੁਲਾ ਕੇ ਬਾਬੇ ਕੰਦੀ ਦੀ ਗੋਦ ਵਿੱਚ ਪਈ ਕਿਰਪਾਨ ਨੂੰ ਗਲਵੱਕੜੀ ਪਾ ਕੇ ਸੌਂ ਜਾਂਦਾ। ਉਹਨਾਂ ਪਲਾਂ ਵਿੱਚ ਕਾਇਨਾਤ ਦਾ ਸਾਰਾ ਭਾਰ ਬਾਬੇ ਕੰਦੀ ਦੇ ਮੋਢਿਆਂ ਤੇ ਹੁੰਦਾ। ਉਸ ਦਾ ਸਿਮਰਨਾ, ਬਰਛਾ, ਕਿਰਪਾਨ, ਦੁਮਾਲੇ ਦੇ ਚੱਕਰ ਉਸ ਸਮੇਂ ਲਈ ਕੁੱਲ ਕਾਇਨਾਤ ਦੀ ਰਖਵਾਲੀ ਕਰਦੇ। ਮੈਂ ਬੱਸ ਵਿੱਚੋਂ ਉਤਰਿਆ ਤਾਂ ਬਾਬਾ ਕੰਦੀ ਮੈਨੂੰ ਦੇਖ ਕੇ ਬੋਲਿਆ, "ਉਹ ਆ ਬਈ ਸ਼ੇਰਾ, ਬੜੇ ਦਿਨਾਂ ਮਗਰੋਂ ਫੇਰਾ ਪਾਇਆ ਆ।" "ਬੱਸ ਬਾਬਾ, ਅਨੰਦਪੁਰ ਸਾਹਿਬ ਗਿਆ ਸੀ।" ਮੈਂ ਸੰਖੇਪ ਜਿਹਾ ਜਵਾਬ ਦਿੱਤਾ। "ਸਿਰ ਨਾਲ ਹੀ ਚੁੱਕੀ ਫਿਰਦਾ ਐਂ ਕਿ ਟੇਕ ਆਇਐਂ ਮੱਥਾ?" ਬਾਬੇ ਦੇ ਸੰਕੇਤਕ ਜਿਹੇ ਸਵਾਲ ਤੇ ਮੈਂ ਬੱਸ ਥੋੜ੍ਹਾ ਜਿਹਾ ਮੁਸਕਰਾਇਆ। "ਆਹੋ ਬਈ, ਸਾਰੀ ਉਮਰ ਲੰਘ ਜਾਂਦੀ ਐ ਕਈਆਂ ਦੀ ਅਨੰਦਪੁਰ ਸਾਹਿਬ ਜਾਂਦਿਆਂ ਦੀ, ਪਰ ਮਰਦੇ ਦਮ ਤੱਕ ਸਿਰ ਰੂਪੀ ਇਹ ਹੰਕਾਰ ਦੀ ਪੰਡ ਨਾਲ ਹੀ ਚੁੱਕੀਓ ਫਿਰਦੇ ਰਹਿੰਦੇ ਐ। ਤੂੰ ਸ਼ੇਰਾ ਜੇ ਐਤਕੀਂ ਨਹੀਂ ਕਰਕੇ ਆਇਆ ਤਾਂ ਅਗਲੀ ਵਾਰ ਜ਼ਰੂਰ ਇਹ ਸਿਰ ਮਹਾਰਾਜ ਦੇ ਭੇਟ ਕਰ ਆਈਂ। ਊਂ ਮੈਨੂੰ ਇਹ ਤਾਂ ਪਤਾ ਨਹੀਂ ਕਿ ਅਗਲੀ ਵਾਰ ਹੁੰਦੀ ਵੀ ਐ ਕਿ ਨਹੀਂ।" ਮੈਂ ਬਾਬੇ ਕੋਲ ਹੀ ਬੈਠ ਗਿਆ, ਕਿਉਂਕਿ ਨਾਨਕਿਆਂ ਦੀ ਚਾਹ ਐਸੀਆਂ ਗੱਲਾਂ ਨਾਲੋਂ ਸਵਾਦ ਤਾਂ ਨਹੀਂ ਹੋਣੀ। ਤੇ ਜੇ ਬਾਬਾ ਅਗਲੀ ਵਾਰੀ ਸੱਚਿਓਂ ਨਾ ਹੋਈ? "ਇਹ ਤਾਂ ਹੁਣ ਮੌਜ ਆ ਸ਼ੇਰਾ ਕਲਗੀਆਂ ਵਾਲੇ ਪਾਤਸ਼ਾਹ ਦੀ। ਪਰ ਊਂ ਉਹ ਮਿਹਰਬਾਨ ਬਹੁਤ ਐ। ਤੂੰ ਅਰਦਾਸ ਕਰਕੇ ਦੇਖ ਲਈਂ, ਰੁੱਠ ਗਏ ਤਾਂ ਸੱਦ ਹੀ ਲੈਣਗੇ। ਹਾਂ, ਇਹ ਜ਼ਰੂਰ ਆ ਕਿ ਪਹਿਲੇ ਪਿਆਰੇ, ਫੇਰ ਮੁਕਤੇ ਤੇ ਫੇਰ ਮਗਰੋਂ ਬਾਕੀ ਸਾਰੀ ਅਕਾਲੀ ਫੌਜ ਤੇ ਫੇਰ ਤੇਰੇ ਮੇਰੇ ਵਰਗੇ ਕੱਚੇ ਪਿੱਲੇ।" ਬਾਬੇ ਨੇ ਮੇਰਾ ਮਾਣ ਰੱਖਣ ਲਈ ਆਪਣੇ ਆਪ ਨੂੰ ਵੀ ਮੇਰੇ ਨਾਲ ਖੜ੍ਹਾ ਕਰ ਲਿਆ। ਮੈਂ ਹਜੇ ਕੁਝ ਦੁਬਿਧਾ ਵਿੱਚ ਹੀ ਸੀ ਕਿ ਬਾਬਾ ਬੋਲਿਆ, "ਸੱਚੇ ਨਾਨਕੀਂ ਵੀ ਗਿਆ ਸੀ, ਅਸਲੀ ਨਾਨਕੇ?"
ਹਾਂ, ਨਾਨਕੇ ਤਾਂ ਦੁਨਿਆਵੀ ਨੇ ਸ਼ੇਰਾ, ਰੂਹਾਨੀ ਤਾਂ ਉਹੀ ਨੇ। ਹਾਂ ਬਾਬਾ, ਗੁਰੂ ਕੇ ਲਾਹੌਰ ਵੀ ਜਾ ਕੇ ਆਇਆਂ। ਵੱਡੇ ਤੇਜ ਪ੍ਰਤਾਪ ਵਾਲੀ ਧਰਤ ਹੈ ਅਨੰਦਪੁਰ ਸਾਹਿਬ ਦੀ ਸ਼ੇਰਾ। ਚਿੜੀਆਂ ਗਿੱਦੜਾਂ ਨੂੰ ਬਾਜਾਂ ਸ਼ੇਰਾਂ ਨਾਲ ਲੜਾਉਣ ਵਾਲੀ, ਦਾਸਾਂ ਨੂੰ ਸਿੰਘ ਤੇ ਸੂਰਮੇ ਬਣਾਉਣ ਵਾਲੀ, ਗਰੀਬਾਂ ਨੂੰ ਪਾਤਸ਼ਾਹੀਆਂ ਬਖਸ਼ਣ ਵਾਲੀ। ਪਤਾ ਨਹੀਂ ਬਾਬਾ ਹੋਰ ਕਿੰਨਾ ਚਿਰ ਬੋਲੀ ਗਿਆ ਅਨੰਦਪੁਰ ਸਾਹਿਬ ਬਾਰੇ। ਜਾਪ ਰਿਹਾ ਸੀ ਜਿਵੇਂ ਉਹ ਉੱਥੇ ਪਹੁੰਚ ਗਿਆ ਸੀ ਸਮੇਂ ਦੇ ਕਿਸੇ ਖਾਸ ਗੇੜ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।